ਜੈ ਭਾਰਤ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Ekta Lehar News Channel। ਅੱਜ gyandarshancharitabletrust ਵੱਲੋਂ ਅੱਜ ਪ੍ਰਾਇਮਰੀ ਸਕੂਲ ਦੇ ਵਿੱਚ ਬੱਚਿਆਂ ਦੇ ਲਈ ਲੰਗਰ ਤੇ ਔਰ ਡੈਂਟਲ ਦਾ ਇੱਕ ਚੈੱਕਅਪ ਦਾ ਕੈਂਪ ਲਗਾਇਆ ਗਿਆ। ਸਾਡੇ ਨਾਲ ਨੇ ਰਵਿੰਦਰ ਟੱਕਰ ਜੀ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਅੱਜ ਕਿਸ ਸੰਬੰਧ ਵਿੱਚ ਤੁਸੀਂ ਅੱਜ ਬੱਚਿਆਂ ਦੇ ਜਿਹੜਾ ਸਕੂਲ ਲਈ ਪ੍ਰੋਗਰਾਮ ਰੱਖਿਆ?
ਅੱਜ ਫਾਦਰ ਸਾਹਿਬ ਦੀ ਬਰਸੀ ਹੈ ਜੀ, ਛੇਵੀਂ ਬਰਸੀ। ਉਹਨਾਂ ਦੇ ਯਾਦ ਵਿੱਚ ਹਰ ਸਾਲ ਅਸੀਂ ਲੰਗਰ ਦਾ ਆਯੋਜਨ ਕਰਦੇ ਹਾਂ। ਅੱਜ ਅਸੀਂ ਇੱਥੇ ਗੌਰਮੈਂਟ ਪ੍ਰਾਇਮਰੀ ਸਕੂਲ ਸਬਜ਼ੀ ਮੰਡੀ ਨਕੋਦਰ 'ਚ ਲੰਗਰ ਦਾ ਤੇ ਨਾਲ ਡੈਂਟਲ ਚੈੱਕਅਪ ਕੈਂਪ ਲਗਾਇਆ ਜੀ, ਉਹਨਾਂ ਦੀ ਯਾਦ ਨੂੰ ਸਮਰਪਿਤ ਹੈ।
ਤੇ ਹੋਰ ਆਪਣੇ ਕੀ ਤੁਸੀਂ gyandarshancharitabletrust ਵੱਲੋਂ ਹੋਰ ਕਿੰਨੇ ਕੁ ਪ੍ਰੋਜੈਕਟ ਹੈ ਜਿਹੜੇ ਤੁਸੀਂ ਆਪਣੇ ਹਰ ਸਾਲ ਪਿਤਾ ਦੀ ਯਾਦ ਵਿੱਚ ਕਰਦੇ ਹੋ?
ਹਾਂਜੀ, ਉਹ ਅਸੀਂ ਕਰਦੇ ਰਹਿੰਦੇ ਜੀ, ਕਦੇ ਆਈਸ ਕੈਂਪ, ਐਤਕੀ ਡੈਂਟਲ ਚੈੱਕਅਪ ਕੈਂਪ ਲਗਾਇਆ, ਲੰਗਰ ਦਾ ਆਯੋਜਨ ਕਰਦੇ ਹਾਂ, ਗਊਸ਼ਾਲਾ 'ਚ ਕਰੀਦਾ। ਮਤਲਬ ਹਰ ਸਾਲ ਅਸੀਂ ਕੋਈ ਨਾ ਕੋਈ ਉਹਨਾਂ ਦੀ ਯਾਦ ਦੇ ਵਿੱਚ ਕਰਦੇ ਰਹਿੰਦੇ ਹਾਂ।
ਇਸੇ ਤਰ੍ਹਾਂ ਇਹਨਾਂ ਦੇ ਪਰਿਵਾਰ ਦੇ ਵੱਲੋਂ ਹਰ ਸਾਲ ਜਿਹੜਾ ਇਹ ਆਪਣੇ ਪਿਤਾ ਦੀ ਜੇ ਬਰਸੀ ਤੇ ਯਾਦ ਦੇ ਵਿੱਚ ਇਹ ਮਤਲਬ ਕਿ ਕੰਮ ਉਲੀਕੇ ਜਾਂਦੇ ਨੇ। ਅੱਜ ਲਾਇਨਸ ਕਲੱਬ ਦੇ ਸਹਿਯੋਗ ਦੇ ਨਾਲ ਇਹਨਾਂ ਨੇ ਆਪਣਾ ਜਿਹੜਾ ਸਮਰਪਿਤ ਕੀਤਾ ਹੈ ਅੱਜ ਆਪਣਾ ਕੈਂਪ। ਸਾਡੇ ਨਾਲ ਨੇ ਲਾਇਨਸ ਕਲੱਬ ਨਕੋਦਰ ਦੇ ਪ੍ਰਧਾਨ ਨੇ। ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਨਮਸਕਾਰ ਜੀ ਸਾਰਿਆਂ ਨੂੰ।
ਕੀ ਨਾਮ ਜੀ?
ਮੇਰਾ ਨਾਮ ਰਜਿੰਦਰ ਬਠਲਾ ਹੈ ਜੀ ਤੇ ਮੈਂ ਲਾਇਨ ਕਲੱਬ ਦਾ ਪ੍ਰੈਜ਼ੀਡੈਂਟ ਹਾਂ। ਤੇ ਅੱਜ ਜੋ ਅਸੀਂ ਇਸ ਮਹਾਨ ਸ਼ਖਸੀਅਤ ਸ਼੍ਰੀ ਦਰਸ਼ਨ ਲਾਲ ਜੀ ਟੱਕਰ, ਜਿਹੜੇ ਸਾਡੇ ਬਜ਼ੁਰਗ ਅਜ਼ੀਜ਼ 6 ਸਾਲ ਪਹਿਲਾਂ ਸਾਨੂੰ ਵਿਛੋੜਾ ਦੇ ਗਏ ਸੀ, ਅਸੀਂ ਉਹਨਾਂ ਦੀ ਯਾਦ ਦੇ ਵਿੱਚ ਅੱਜ ਸਾਨੂੰ ਟੱਕਰ ਪਰਿਵਾਰ ਨੇ ਲਾਇਨਸ ਕਲੱਬ ਨੂੰ ਨਾਲ ਲੈਂਦੇ ਹੋਏ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ। 200 ਤੋਂ 250 ਬੱਚਾ ਜਿਹੜਾ ਸਕੂਲ, ਪ੍ਰਾਇਮਰੀ ਸਕੂਲ ਸਬਜ਼ੀ ਮੰਡੀ ਦੇ ਵਿੱਚ ਹੈ, ਉਹਨਾਂ ਸਾਰਿਆਂ ਦਾ ਡੈਂਟਲ ਚੈੱਕਅਪ ਕੈਂਪ ਤੇ ਉਸ ਤੋਂ ਬਾਅਦ ਦੇ ਵਿੱਚ ਸਾਰਿਆਂ ਬੱਚਿਆਂ ਨੂੰ ਹੈਲਦੀ ਲੰਗਰ ਦਾ ਆਯੋਜਨ ਕੀਤਾ ਗਿਆ ਹੈ, ਜਿਸ ਦੇ ਵਿੱਚ ਸਾਡੇ ਵਿੱਚ ਪਹੁੰਚੇ ਹਨ ਸਾਡੇ Food for Hunger Lions Club ਦੇ ਪ੍ਰੋਜੈਕਟ ਦੇ ਚੇਅਰਮੈਨ ਜਿਹੜੇ ਹੈਗੇ ਨੇ ਸਰਦਾਰ ਭੁਪਿੰਦਰ ਸਿੰਘ ਜੀ ਖਾਲਸਾ, ਉਹ ਵੀ ਸਾਡੇ ਕੋਲ ਵਿਸ਼ੇਸ਼ ਉਚੇਚੇ ਤੌਰ ਤੇ ਇਸ ਕੈਂਪ ਨੂੰ ਹੀ ਦੇਖਣ ਵਾਸਤੇ ਪਹੁੰਚੇ ਨੇ ਤੇ ਸੋ ਉਹਨਾਂ ਨੇ ਬਹੁਤ ਤਾਰੀਫ ਕੀਤੀ ਹੈ ਇਸ ਕੈਂਪ ਦੀ। ਤੇ ਅਸੀਂ ਕਲੱਬ ਵੱਲੋਂ ਸਾਰੇ ਟੱਕਰ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਐਡਾ ਵੱਡਾ ਪ੍ਰੋਜੈਕਟ ਸਾਡੀ ਝੋਲੀ ਵਿੱਚ ਪਾ ਕੇ ਸਾਨੂੰ ਬਹੁਤ ਮਾਣ ਬਖਸ਼ਿਆ ਹੈ ਤੇ ਆਉਣ ਵਾਲੇ ਦਿਨਾਂ ਵਿੱਚ ਵੀ ਇਹ ਸਾਨੂੰ ਹੋਰ ਪ੍ਰੋਜੈਕਟ ਦਿੰਦੇ ਰਹਿਣਗੇ। ਤੇ ਇਸ ਤੋਂ ਬਾਅਦ ਮੈਂ ਆਪਣੇ ਕਲੱਬ ਦੇ ਡੈਸ਼ਿੰਗ ਜਿਹੜੇ ਪਰਸਨੈਲਿਟੀ ਹੈਗੀ ਹੇਮੰਤ ਸ਼ਰਮਾ ਜੀ ਨੂੰ ਕਹੂੰਗਾ ਕਿ ਸਾਰਿਆਂ ਦਾ ਤਾਰੁਫ਼ ਕਰਵਾਉਣ ਤੇ ਸਾਰਿਆਂ ਦਾ ਧੰਨਵਾਦ ਕਰਨ ਟੱਕਰ ਪਰਿਵਾਰ ਦਾ, ਤੇ ਜਿਹੜੇ ਆਏ ਹੋਏ ਆਪਣੇ ਗੈਸਟ ਨੇ ਉਹਨਾਂ ਦਾ ਵੀ welcome ਕਰਨ। ਆਓ ਜੀ ਹੇਮੰਤ ਜੀ।
ਬਹੁਤ ਬਹੁਤ ਧੰਨਵਾਦ ਜੀ। ਆਓ ਹੇਮੰਤ ਜੀ। ਇਹ ਹਨ ਹੇਮੰਤ ਸ਼ਰਮਾ ਜੀ, ਜੋ ਨਗਰ ਕੌਂਸਲ ਦੇ ਕਾਉਂਸਲਰ ਨੇ ਇੱਥੇ ਨਕੋਦਰ ਦੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕਿੱਦਾਂ ਦਾ ਮਹਿਸੂਸ ਕਰਦੇ ਅੱਜ ਬੱਚਿਆਂ ਦੇ ਸਕੂਲ ਵਿਖੇ ਆ ਕੇ?
ਬਹੁਤ ਬਹੁਤ ਸ਼ੁਕਰੀਆ ਚੁੰਬਰ ਸਾਹਿਬ। ਅੱਜ ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਗਿਆਨ ਦਰਸ਼ਨ ਟਰਸਟ ਵੱਲੋਂ ਸਾਡੇ ਲਾਇਨਸ ਕਲੱਬ ਨਕੋਦਰ ਦੇ ਨਾਲ ਰਲ ਕੇ ਇੱਕ ਜਿਹੜਾ ਬਹੁਤ ਹੀ ਵਧੀਆ ਫੂਡ ਫੋਰ ਹੰਗਰ ਦਾ ਪ੍ਰੋਜੈਕਟ ਲਗਾਇਆ ਗਿਆ, ਉਹਦੇ ਨਾਲ ਨਾਲ ਇੱਕ medical checkup, dental checkup camp ਦਾ ਆਯੋਜਨ ਕੀਤਾ ਗਿਆ। ਦੋਸਤੋ, ਕਿਹਾ ਜਾਂਦਾ ਹੈ ਕਿ ਕਹਿੰਦਾ बहुत आसान होता है एक उदाहरण देना और बहुत ही मुश्किल होता है ਇੱਕ ਉਦਾਹਰਣ ਬਣਨਾ। ਇਹ ਸਾਡਾ ਟੱਕਰ ਪਰਿਵਾਰ ਸਾਡੇ ਵਾਸਤੇ ਇੱਕ ਬਹੁਤ ਹੀ ਉਦਾਹਰਣ ਆ ਕਿ ਜਿਨ੍ਹਾਂ ਨੇ ਆਪਣੇ ਬਜ਼ੁਰਗਾਂ ਨੂੰ ਸਮਰਪਿਤ ਡੈਂਟਲ ਚੈੱਕਅਪ ਕੈਂਪ ਤੇ ਫੂਡ ਫੋਰ ਹੰਗਰ ਦੇ ਦੋ ਪ੍ਰੋਜੈਕਟ ਅੱਜ ਕੀਤੇ ਆ। ਅਸੀਂ ਆਪਣੇ ਲਾਇਨਸ ਕਲੱਬ ਵੱਲੋਂ ਸਾਡੇ ਵਿੱਚ ਅੱਜ ਵਿਸ਼ੇਸ਼ ਰੂਪ ਦੇ ਵਿੱਚ ਪਹੁੰਚੇ ਸਰਦਾਰ ਭੁਪਿੰਦਰ ਸਿੰਘ ਜੀ, ਖਾਲਸਾ ਡਿਸਟ੍ਰਿਕਟ ਚੇਅਰਪਰਸਨ, ਉਹਨਾਂ ਨਾਲ ਸਤਿਅਮ ਇੰਸਟੀਚਿਊਟ ਤੋਂ ਵਿਪਨ ਸ਼ਰਮਾ ਜੀ, ਅਨਿਲ ਗੁਪਤਾ ਜੀ, ਡਾਕਟਰ ਰਜੀਵ ਗੁਪਤਾ ਜੀ, ਜਿਹੜਾ ਕਿ ਵਿਸ਼ੇਸ਼ ਅੱਜ ਦੇ ਇਸ ਡੈਂਟਲ ਚੈੱਕਅਪ ਕੈਂਪ ਨੂੰ ਦੇ ਆਯੋਜਨ ਵਿੱਚ ਆਏ ਨੇ। ਉਹਨਾਂ ਦੇ ਨਾਲ ਨਾਲ ਰਾਜਕੁਮਾਰ ਸੋਹਲ ਜੀ, ਸਾਡੇ ਪ੍ਰੈਜ਼ੀਡੈਂਟ ਰਜਿੰਦਰ ਕੁਮਾਰ ਜੀ, ਰਿਹਾਨ ਸਾਹਿਬ ਔਰ ਹਰਮਨ ਨਿੱਜਰ ਜੀ, ਭੁਪਿੰਦਰ ਟੱਕਰ ਸਾਹਿਬ ਜਿਹੜੇ ਕਿ ਚੇਅਰਮੈਨ ਨੇ ਰੋਡਵੰਸ਼ ਦੇ, ਔਰ ਸਾਹਿਲ ਅਗਨੀਹੋਤਰੀ ਜੀ, ਉਹਨਾਂ ਦੇ ਨਾਲ ਨਾਲ ਲਾਲੀ ਜੀ ਤੇ ਨਾਲ ਹੋਰ ਕਈ ਸਾਡੇ ਪਤਵੰਤੇ ਸੱਜਣ ਸਾਡੇ ਪਹੁੰਚੇ ਨੇ। ਕਮਲ ਜੈਨ ਜੀ ਜਿਹੜੇ ਕਿ ਇਸ ਸਕੂਲ ਦੇ ਪ੍ਰਿੰਸੀਪਲ ਨੇ, ਉਹਨਾਂ ਵੱਲੋਂ ਵੀ ਸਾਨੂੰ ਬਹੁਤ ਪ੍ਰੋਤਸਾਹਨ ਮਿਲਿਆ ਤੇ ਸਾਨੂੰ ਸਦਾ ਹੀ ਲਾਇਨਸ ਕਲੱਬ ਵਾਸਤੇ ਇਹ ਸਕੂਲ ਦੇ ਦਰਵਾਜ਼ੇ ਹਰ ਵੇਲੇ ਖੁੱਲ੍ਹੇ ਆ, ਜਦੋਂ ਮਰਜ਼ੀ ਅਸੀਂ ਆ ਕੇ ਇੱਥੇ ਪ੍ਰੋਜੈਕਟ ਕਰਦੇ ਹਾਂ, ਸਾਡੇ ਵਾਸਤੇ ਬਹੁਤ ਹੀ ਖੁਸ਼ੀ ਦੀ ਗੱਲ ਆ। ਇਹਦੇ ਨਾਲ ਨਾਲ ਮੈਂ ਇੱਕ ਵਾਰ ਫੇਰ ਆਪਣੇ ਲਾਇਨਸ ਕਲੱਬ ਵੱਲੋਂ, ਮਿਊਨਿਸਪਲ ਕੌਂਸਲ ਨਕੋਦਰ ਵੱਲੋਂ ਮੈਂ ਟੱਕਰ ਪਰਿਵਾਰ ਦਾ ਰਿਣੀ ਆ ਕਿ ਜਿਹੜੇ ਕਿ ਅੱਜ ਵਿਸ਼ੇਸ਼ ਰੂਪ ਦੇ ਵਿੱਚ ਇਹਨਾਂ ਨੇ ਇਸ ਆਪਣੇ ਫਾਦਰ ਸਾਹਿਬ ਨੂੰ ਸਮਰਪਿਤ ਇਹ ਕੈਂਪ ਦਾ ਆਯੋਜਨ ਕੀਤਾ ਤੇ ਵਿਸ਼ੇਸ਼ ਰੂਪ ਵਿੱਚ ਧੰਨਵਾਦ ਕਰਦਾ ਮੈਂ ਭੁਪਿੰਦਰ ਸਿੰਘ ਖਾਲਸਾ ਜੀ ਦਾ, ਜਿਹੜੇ ਕਿ ਫੂਡ ਫੋਰ ਹੰਗਰ ਦੇ ਡਿਸਟ੍ਰਿਕਟ ਚੇਅਰਪਰਸਨ ਨੇ, ਉਹ ਵੀ ਵਿਸ਼ੇਸ਼ ਰੂਪ ਦੇ ਸਾਡੇ ਵਿੱਚ ਪਹੁੰਚੇ ਨੇ। ਧੰਨਵਾਦ ਸਰ।
ਆਓ ਉਹਨਾਂ ਨਾਲ ਗੱਲ ਕਰਦੇ ਭੁਪਿੰਦਰ ਸਿੰਘ ਖਾਲਸਾ ਜੀ ਨਾਲ। ਸਰ, ਕਿੱਦਾਂ ਦਾ ਮਹਿਸੂਸ ਕਰਦੇ ਹੋ ਇਹਨਾਂ ਦੇ ਬੱਚਿਆਂ ਦੇ ਵਿੱਚ ਆ ਕੇ? ਕਿਉਂਕਿ ਸਰਕਾਰਾਂ ਬਹੁਤ ਇਹਨਾਂ ਚੀਜ਼ਾਂ ਵੱਲ ਘੱਟ ਧਿਆਨ ਦਿੰਦੀਆਂ ਕਿ ਬੱਚੇ ਜਿਹੜੇ ਪ੍ਰਾਇਮਰੀ ਸਕੂਲਾਂ, ਸਰਕਾਰੀ, ਖਾਸ ਕਰਕੇ ਸਰਕਾਰੀ ਸਕੂਲਾਂ ਦੇ ਵਿੱਚ ਇਦਾਂ ਦੇ ਪ੍ਰੋਜੈਕਟ ਬਹੁਤ ਘੱਟ ਲਗਾਏ ਜਾਂਦੇ ਨੇ। ਆਮ ਜ਼ਿਆਦਾ ਤੇ ਸਮਾਜ ਸੇਵੀ ਸੰਸਥਾਵਾਂ ਵੱਲੋਂ ਇਹ ਚੀਜ਼ ਜਿਹੜੇ ਪ੍ਰੋਜੈਕਟ ਲਗਾਏ ਜਾਂਦੇ ਨੇ, ਪਰ ਸਰਕਾਰਾਂ ਇਹ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ 'ਚ ਫੇਲ ਹੋ ਜਾਂਦੀਆਂ ਨੇ। ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੂੰਗਾ ਰਵਿੰਦਰ ਟੱਕਰ ਜੀ ਦਾ ਤੇ ਰਜੇਸ਼ ਟੱਕਰ ਜੀ ਦਾ, ਜਿਨ੍ਹਾਂ ਨੇ ਆਪਣੇ ਮਾਤਾ ਪਿਤਾ ਨੂੰ ਯਾਦ ਰੱਖੋ, ਪਿਤਾ ਜੀ ਯਾਦ ਦਰਸ਼ਨ ਲਾਲ ਜੀ ਉਹਨਾਂ ਨੂੰ, ਜਿਨ੍ਹਾਂ ਨੇ ਉਹਨਾਂ ਨੂੰ ਸਮਰਪਿਤ ਇਹ ਵਿਸ਼ੇਸ਼ ਪ੍ਰੋਜੈਕਟ ਲਗਾਇਆ ਗਿਆ। ਕਿਉਂਕਿ ਸਾਨੂੰ ਜਾਗਰਤ ਹੋਣਾ ਚਾਹੀਦਾ ਹੈ, ਕਿਉਂ ਸਰਕਾਰਾਂ ਤਾਂ ਕਹਿੰਦੀਆਂ ਕਰਦੀਆਂ ਕੁਛ ਨਹੀਂ, ਪਰ ਜਿਹੜੀ ਸੰਸਥਾਵਾਂ ਆ ਇਹ ਪੋਜ਼ੀਟਿਵਲੀ ਆਪਣੇ ਤੋਂ ਪੋਜ਼ੀਟਿਵ ਹੋ ਕੇ ਸਾਰਾ ਕੁਛ ਕੰਮ ਕਰ ਰਹੀਆਂ ਹਨ। ਕਿਉਂਕਿ ਮਾਨਵਤਾ ਦੇ ਭਲਾ ਵਾਸਤੇ ਅਨੇਕਾਂ ਤਰ੍ਹਾਂ ਦੇ ਪ੍ਰੋਜੈਕਟ ਲਾਏ ਜਾਂਦੇ ਹਨ, ਜਿਨ੍ਹਾਂ ਦੀ ਜਿੱਦਾਂ ਲੋਕਾਂ ਨੂੰ ਲੋੜ ਹੈ, ਲੋੜਵੰਦਾਂ ਨੂੰ, ਜਿੱਦਾਂ ਫੂਡ ਫੋਰ ਹੰਗਰ, ਜਿੱਦਾਂ ਮੈਂ ਪ੍ਰੋਜੈਕਟ ਪੋਰਟਫੋਲੀਓ 'ਤੇ ਕੰਮ ਕਰਦਾ ਹਾਂ, ਕਿਉਂਕਿ ਜਿਹੜੇ ਗਰੀਬ ਬੱਚੇ ਆ ਜਿਨ੍ਹਾਂ ਨੂੰ ਖਾਣ ਨੂੰ ਨਹੀਂ ਮਿਲਦਾ, ਕੁਛ ਨਹੀਂ ਮਿਲਦਾ, ਉਹਨਾਂ ਦੀ ਲੋੜਾਂ ਪੂਰੀਆਂ ਹੁੰਦੀਆਂ ਹਨ। ਜਿੱਦਾਂ ਕਿ ਹੁਣ ਅੱਜ ਇਹਨਾਂ ਨੇ ਡੈਂਟਲ ਚੈੱਕਅਪ ਕੈਂਪ ਵੀ ਲਾਇਆ। ਮੈਂ ਬਹੁਤ ਹੀ ਇਹਨਾਂ ਨੂੰ ਵਧਾਈਆਂ ਦਿੰਦਾ ਹਾਂ ਜਿਨ੍ਹਾਂ ਨੇ ਇਹ ਉੱਦਮ ਉਪਰਾਲਾ ਕਰਕੇ ਇਹ ਸਾਰਿਆਂ ਨੇ ਇਹ ਬਹੁਤ ਵਧੀਆ ਪ੍ਰੋਜੈਕਟ ਕੀਤਾ ਹੈ। ਇਸੇ ਤਰ੍ਹਾਂ ਦੇ ਕੰਮ ਹੋਣੇ ਚਾਹੀਦੇ ਹਨ ਤਾਂ ਕਿ ਮਾਨਵਤਾ ਦੇ ਭਲਾ ਵਾਸਤੇ ਅਸੀਂ ਵਧੀਆ ਮੈਸੇਜ ਦੇ ਸਕੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਦਾ ਭਵਿੱਖ ਉਜਵਲ ਹੋ ਸਕੇ। ਅਤੇ ਮੈਂ ਸਾਰਿਆਂ ਲਾਇਨਸ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਹਾਂ ਜਿਨ੍ਹਾਂ ਨੇ ਮੈਨੂੰ ਇੱਥੇ ਸੱਦ ਕੇ ਮਾਣ ਦਿੱਤਾ, ਅਤੇ ਵਿਸ਼ੇਸ਼ ਤੌਰ 'ਤੇ ਰਜਿੰਦਰ ਬਾਠਲਾ ਜੀ ਅਤੇ ਇਹਨਾਂ ਦੀ ਪੂਰੀ ਟੀਮ ਨੂੰ ਮੈਂ ਅੱਜ ਇਸ ਫੰਕਸ਼ਨ ਦੀਆਂ ਬਹੁਤ ਬਹੁਤ ਵਧਾਈਆਂ। Thank you, ਧੰਨਵਾਦ।
ਅੱਜ ਗਿਆਨ ਦਰਸ਼ਨ ਟਰੱਸਟ ਵੱਲੋਂ ਜੋ ਬਹੁਤ ਹੀ ਇੱਕ ਵਧੀਆ ਉਪਰਾਲਾ ਆਪਣੇ ਪਿਤਾ ਸ਼੍ਰੀ ਦੀ ਬਰਸੀ ਦੇ ਮੌਕੇ ਤੇ ਲੰਗਰ ਵੰਡ ਕੇ, ਬੱਚਿਆਂ ਨੂੰ ਲੰਗਰ ਛਕਾ ਕੇ ਤੇ ਆਪਣੇ ਸਾਰੇ ਹੀ ਸਕੂਲ ਦੇ ਬੱਚਿਆਂ ਦੇ ਡੈਂਟਲ ਹੈਲਥ ਚੈੱਕਅਪ ਕਰਵਾ ਕੇ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ। ਅਸੀਂ ਸਾਰੇ ਹੀ ਲਾਇਨਸ ਕਲੱਬ ਵੱਲੋਂ ਇਹਨਾਂ ਦੇ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਇਸ ਮੌਕੇ ਤੇ ਇਹ ਪਵਿੱਤਰ ਕਾਰਜ ਕਰਕੇ ਇੱਕ ਨਵੀਂ ਲਾਈਨ, ਇੱਕ ਨਵੀਂ ਲੀਕ ਜਿਹੜੀ ਹੈ ਉਹ ਪੈਦਾ ਕੀਤੀ ਹੈ। ਅਸੀਂ ਇਹਨਾਂ ਦੋਹਾਂ ਹੀ ਭਰਾਵਾਂ ਦੇ, ਸ਼੍ਰੀ ਆਪਣੇ ਰਵਿੰਦਰ ਟੱਕਰ ਜੀ ਤੇ ਰਜੇਸ਼ ਟੱਕਰ ਜੀ ਦੇ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇਹ ਉੱਦਮ ਕੀਤਾ ਹੈ।
Lion Rajkumar Sohal, chairman, Lions Club Nakodar.
ਕਿੱਦਾਂ ਤੁਸੀਂ ਅੱਜ ਇੱਥੇ ਪਹੁੰਚੇ?
ਅੱਜ ਸਾਡੇ ਲਾਇਨਸ ਕਲੱਬ ਨਕੋਦਰ ਵੱਲੋਂ, ਜੋ ਕਿ ਸਾਡੇ ਲਾਇਨ ਰਵਿੰਦਰ ਟੱਕਰ ਜੀ, ਜੋ ਕਿ ਜ਼ੋਨ ਚੇਅਰਪਰਸਨ ਨੇ ਸਾਡੇ ਕਲੱਬ ਦੇ ਤੇ ਡਿਸਟ੍ਰਿਕਟ ਦੇ ਵਿੱਚ, ਉਹਨਾਂ ਦੇ ਫਾਦਰ ਰਜੇਸ਼ ਜੀ ਦੇ ਫਾਦਰ, ਜੋ ਕਿ ਲਾਲਾ ਦਰਸ਼ਨ ਲਾਲ ਜੀ ਟੱਕਰ ਜੀ ਦੇ ਉਹਨਾਂ ਦੀ ਛੇਵੀਂ ਬਰਸੀ ਦੇ ਉੱਪਰ ਇਹਨਾਂ ਨੇ ਇੱਕ ਲਾਇਨਸ ਕਲੱਬ ਦੇ ਥਰੂ ਸਾਡੇ ਇੱਕ ਸਾਨੂੰ ਸੇਵਾ ਦਾ ਮੌਕਾ ਦਿੱਤਾ। ਇੱਥੇ ਇੱਕ 250 ਬੱਚੇ ਜੋ ਕਿ ਇੱਥੇ ਪ੍ਰਾਇਮਰੀ ਸਰਕਾਰੀ ਸਕੂਲ ਦੇ ਵਿੱਚ ਸਬਜ਼ੀ ਮੰਡੀ ਵਿੱਚ, ਉਹਨਾਂ ਨੂੰ ਲੰਗਰ ਦੀ ਸੇਵਾ ਵਾਸਤੇ ਅਤੇ ਨਾਲ ਹੀ ਇੱਕ ਡੈਂਟਲ ਚੈੱਕਅਪ ਕੈਂਪ ਜੋ ਕਿ ਆਯੋਜਿਤ ਕੀਤਾ ਸਾਡੇ ਲਾਇਨਸ ਕਲੱਬ ਵੱਲੋਂ ਅਤੇ ਉਹਨਾਂ ਨੂੰ ਪ੍ਰਾਈਜ਼ ਦਿੱਤੇ ਗਏ। ਅਸੀਂ ਇਹਨਾਂ ਦਾ ਪਰਿਵਾਰ ਦਾ, ਲਾਇਨ ਰਵਿੰਦਰ ਟੱਕਰ ਜੀ ਅਤੇ ਰਜੇਸ਼ ਟੱਕਰ ਜੀ ਦੇ, ਜੋ ਕਿ ਉਹਨਾਂ ਦੇ ਫਾਦਰ ਦੀ ਛੇਵੀਂ ਬਰਸੀ ਦੇ ਮੌਕੇ ਤੇ ਅਸੀਂ ਲਾਇਨਸ ਕਲੱਬ ਨਕੋਦਰ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਸ ਪ੍ਰੋਗਰਾਮ ਵਿੱਚ ਸਾਨੂੰ ਇਸ ਸੇਵਾ ਦਾ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ।
ਆਪਣੇ ਚੈਨਲ ਵੱਲੋਂ ਅਤੇ ਆਪਣੇ ਪੂਰੀ ਨਕੋਦਰ ਵੱਲੋਂ ਗਿਆਨ ਦਰਸ਼ਨ ਚੈਰੀਟੇਬਲ ਟਰੱਸਟ ਦਾ ਤੇ ਲਾਇਨਸ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਇਦਾਂ ਦੇ ਜਿਹੜੇ ਪ੍ਰੋਜੈਕਟ ਆ ਉਹ ਸਕੂਲਾਂ ਦੇ ਵਿੱਚ ਰੱਖੇ ਜਾਂਦੇ ਨੇ ਔਰ ਬੱਚਿਆਂ ਦੀ ਦੇਖ ਸੰਭਾਲ, ਉਹਨਾਂ ਦੇ ਪ੍ਰਤੀ ਉਹਨਾਂ ਨੂੰ ਜੋ ਚੀਜ਼ਾਂ, ਕਿਸੇ ਸਮਾਨ ਦਾ ਵੀ ਜਿਹੜੀ ਜ਼ਰੂਰਤ ਹੁੰਦੀ ਆ, ਇਹ ਸਮਾਜ ਸੇਵੀ ਸੰਸਥਾਵਾਂ ਨੂੰ ਪੂਰਾ ਕਰਦੇ ਨੇ। ਕੈਮਰਾਮੈਨ ਸੰਜੀਵ ਪੁਰੀ ਦੇ ਨਾਲ ਜਸਵਿੰਦਰ ਚੰਬਰ, Ekta Lehar, Nakodar.